ਸਤਿ ਸ਼੍ਰੀ ਅਕਾਲ ਸਾਥੀਓ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਸੋ ਬੜੇ ਲੰਬੇ ਸਮੇਂ ਤੋਂ ਬਾਅਦ ਆਪਾਂ ਜਿਹੜਾ ਹੈ ਉਹ ਇੱਕ ਵੀਡੀਓ ਜਿਹੜੀ ਹੈ, ਜਿਸ ਦੀ ਕਾਫੀ ਵਾਰ ਗੱਲ ਵੀ ਕੀਤੀ ਜਾ ਚੁੱਕੀ ਹੈ, ਸੋ ਉਸ ਨੂੰ ਲੈ ਕੇ ਜਿਹੜਾ ਹੈ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਆਪਣਾ ਜਿਹੜਾ ਟੌਪਿਕ ਹੈ ਅੱਜ ਦਾ, ਉਹ ਹੈ ਜੀ 7th Pay Commission of Punjab, Punjab ਦਾ ਸੱਤਵਾਂ ਪੇ ਕਮਿਸ਼ਨ, ਜਿਹਨੂੰ ਆਮ ਤੌਰ ਤੇ ਸਾਰੇ ਹੀ ਮੁਲਾਜ਼ਮ ਜਿਹੜੇ ਨੇ ਉਹ ਆਖਦੇ ਨੇ ਕਿ ਇਹ ਮਾਰੂ ਨੀਤੀ ਦਾ ਜਿਹੜਾ ਹੈ ਕਮਿਸ਼ਨ ਹੈ, ਸੱਤਵਾਂ ਪੇ ਕਮਿਸ਼ਨ। ਇਹ ਵੀ ਦੱਸ ਦਈਏ ਕਿ ਇਹ ਪੇ ਕਮਿਸ਼ਨ ਜਿਹੜਾ ਹੈ 17 ਜੁਲਾਈ 2020 ਨੂੰ ਲਿਆਂਦਾ ਗਿਆ ਸੀ। ਸੋ ਕੀ ਇਹ ਕਮਿਸ਼ਨ ਸੀਗਾ ਤੇ ਇਸ ਦੇ ਵਿੱਚ ਮੁਲਾਜ਼ਮਾਂ ਦੀਆਂ ਤਨਖਾਹਾਂ ਨੂੰ ਕਿੰਨਾ ਕੁ ਫਰਕ ਪਿਆ? ਕਿਉਂਕਿ ਬੜੇ ਲੰਬੇ ਚਿਰ ਤੋਂ ਮੁਲਾਜ਼ਮ ਜਿਹੜੇ ਨੇ ਉਹ ਛੇਵੇਂ ਪੇ ਕਮਿਸ਼ਨ ਦੀ ਮੰਗ ਕਰ ਰਹੇ ਨੇ, ਪੁਰਾਣਾ ਪੇ ਸਕੇਲ ਬਹਾਲੀ ਦੀ ਗੱਲ ਕਰ ਰਹੇ ਨੇ। ਸੋ ਇਸ ਵੀਡੀਓ ਦੇ ਵਿੱਚ ਅਸੀਂ ਇਹ ਵੀ ਦੇਖਾਂਗੇ ਕਿ ਜਿਹੜੇ ਮੁਲਾਜ਼ਮ ਹੁਣ ਨਵੇਂ ਲੱਗ ਰਹੇ ਨੇ, ਸੋ ਉਹਨਾਂ ਨੂੰ ਵੀ ਇਹ ਪਤਾ ਹੋਏ ਕਿ ਪ੍ਰੋਬੇਸ਼ਨ ਕਲੀਅਰ ਹੋਣ ਤੋਂ ਬਾਅਦ ਉਹਨਾਂ ਦੀਆਂ ਤਨਖਾਹਾਂ ਨੂੰ ਕਿੰਨਾ ਕਿੰਨਾ ਫਰਕ ਪੈ ਰਿਹਾ ਹੈ ਪੁਰਾਣੇ ਮੁਲਾਜ਼ਮਾਂ ਦੇ ਨਾਲੋਂ, ਤੇ ਪੁਰਾਣਾ ਪੇ ਸਕੇਲ ਕੀ ਸੀ ਤੇ ਨਵਾਂ ਪੇ ਸਕੇਲ ਕੀ ਹੈ। ਸਾਨੂੰ ਇਹਨਾਂ ਵੀ ਚੀਜ਼ਾਂ ਨੂੰ ਸਮਝਣ ਦੀ ਬੜੀ ਲੋੜ ਹੈ। ਸੋ ਆਪਾਂ ਪਹਿਲਾਂ ਇਸ ਚੀਜ਼ ਨੂੰ ਸਮਝਦੇ ਹਾਂ। ਪਹਿਲੀ ਚੀਜ਼ ਜਿਹੜੀ ਸਮਝਣ ਵਾਲੀ ਹੈ ਉਹ ਇਹ ਹੈ ਜੀ ਕਿ 7th ਪੇ ਕਮਿਸ਼ਨ, ਇਸ ਦੇ ਲਈ ਅਸੀਂ ਪਹਿਲਾਂ ਇਹ ਸਮਝਾਂਗੇ ਕਿ ਜਦੋਂ ਸੱਤਵਾਂ ਪੇ ਕਮਿਸ਼ਨ ਲਿਆਂਦਾ ਗਿਆ, ਉਦੋਂ ਪੰਜਾਬ ਦੇ ਵਿੱਚ ਜਿਹੜਾ ਪੇ ਕਮਿਸ਼ਨ ਚੱਲ ਰਿਹਾ ਸੀ ਉਹ ਸੀ ਪੰਜਵਾਂ। ਹਜੇ ਸਰਕਾਰ ਨੇ ਛੇਵਾਂ ਪੇ ਕਮਿਸ਼ਨ ਲਿਆਉਣਾ ਸੀ, ਇਹ ਪੈਂਡਿੰਗ ਸੀ। ਪਰ ਸਰਕਾਰ ਨੇ ਕੀ ਕੀਤਾ? ਪੰਜਵਾਂ ਪੇ ਕਮਿਸ਼ਨ ਤੋਂ ਬਾਅਦ ਸਿੱਧਾ ਨਵੇਂ ਮੁਲਾਜ਼ਮਾਂ ਨੂੰ ਕਿਹੜਾ ਦੇਤਾ? ਸੱਤਵਾਂ ਪੇ ਕਮਿਸ਼ਨ। ਤੇ ਪੰਜਵੇਂ ਤੋਂ ਬਾਅਦ ਛੇਵੇਂ ਦੀ ਜਿਹੜੀ ਗੱਲ ਚੱਲ ਰਹੀ ਸੀ ਉਹ ਇੱਕ ਵੱਖਰੀ ਸੀ। ਠੀਕ ਹੈ ਜੀ। 17 ਜੁਲਾਈ 2020 ਨੂੰ ਸੱਤਵਾਂ ਪੇ ਕਮਿਸ਼ਨ ਲਿਆਂਦਾ ਜਾਂਦਾ ਨਵੇਂ ਮੁਲਾਜ਼ਮਾਂ ਦੇ ਲਈ, ਤੇ ਪੁਰਾਣੇ ਮੁਲਾਜ਼ਮਾਂ ਨੂੰ ਪੰਜਵੇਂ ਤੋਂ ਬਾਅਦ ਛੇਵਾਂ ਦੇਣ ਦੀ ਗੱਲ ਕੀਤੀ ਜਾਂਦੀ ਹੈ। ਹੁਣ ਆਪਾਂ ਇਹ ਸਮਝਦੇ ਹਾਂ ਕਿ ਪੰਜਵੇਂ ਪੇ ਕਮਿਸ਼ਨ ਦੇ ਵਿੱਚ ਕੀ ਹੁੰਦਾ ਸੀ। ਪੰਜਵੇਂ ਪੇ ਕਮਿਸ਼ਨ ਦੇ ਵਿੱਚ ਕੀ ਹੁੰਦਾ ਸੀ ਕਿ 10,300 ਦੀ ਪੇ ਜਿਹੜੀ ਹੈ ਉਹ ਮੁਲਾਜ਼ਮਾਂ ਨੂੰ ਦਿੱਤੀ ਜਾਂਦੀ ਸੀ। ਕਿੰਨੇ ਚਿਰ ਦੇ ਲਈ? ਪ੍ਰੋਬੇਸ਼ਨ ਦੇ ਵਿੱਚ। ਸੋ ਪ੍ਰੋਬੇਸ਼ਨ ਜੇ 2 ਸਾਲ ਦਾ ਹੋਵੇ, 3 ਸਾਲ ਦਾ ਹੋਵੇ, ਸੋ ਉਸ ਦੇ ਵਿੱਚ ਇਹਨਾਂ ਨੂੰ 10,300 ਦੀ ਪੇ ਮਿਲਣੀ ਹੁੰਦੀ ਸੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੀ ਤਨਖਾਹ ਜਿਹੜੀ ਹੈ ਵਿਦ ਗ੍ਰੇਡ ਪੇ ਮਿਲ ਜਾਂਦੀ ਸੀ। ਜੇਕਰ ਅਸੀਂ ਇੱਥੇ ਅਧਿਆਪਕਾਂ ਦੀ ਗੱਲ ਕਰੀਏ ਤਾਂ ਉਹ 18,450 ਦੇ ਕਰੀਬ ਬਣ ਜਾਂਦੀ ਸੀ। 10,300 ਦੇ ਵਿੱਚ ਇੱਕ ਤਾਂ 3 ਸਾਲ ਦੇ ਜਿਹੜੇ ਇਨਕਰੀਮੈਂਟ ਨੂੰ ਜੋੜ ਕੇ ਔਰ ਜਿਹੜਾ 5000 ਦੇ ਕਰੀਬ ਉਹਨਾਂ ਦਾ ਪੇ ਬੈਂਡ ਬਣਦਾ ਸੀ, ਸੋ ਉਸ ਨੂੰ ਜੋੜ ਕੇ 18,450। ਉਸ ਦੇ ਵਿੱਚ ਜੋ ਡੀਏ ਦੇ ਰੇਟ ਚੱਲਦੇ ਹੁੰਦੇ ਸੀ, ਮੌਜੂਦਾ 148% ਹੋ ਗਿਆ ਹੈ, ਜੋ ਵੀ ਚੀਜ਼ਾਂ ਚੱਲਦੀਆਂ ਸੀ, ਉਸ ਦੇ ਨਾਲ ਮੁਲਾਜ਼ਮਾਂ ਦੀ ਜਿਹੜੀ ਤਨਖਾਹ ਸੀ ਉਹ ਤਕਰੀਬਨ ਤਕਰੀਬਨ 50,000 ਦੇ ਕਰੀਬ, ਜੇ ਕਿਸੇ ਦਾ ਨਵਾਂ ਨਵਾਂ ਪ੍ਰੋਬੇਸ਼ਨ ਕਲੀਅਰ ਹੁੰਦਾ ਸੀ, ਸੋ ਬਣ ਜਾਂਦੀ ਹੁੰਦੀ ਸੀ।
ਜੇ ਇੱਕ ਅਧਿਆਪਕ ਦੀ ਗੱਲ ਕਰੀਏ, ਸੇਮ ਇਸੇ ਤਰੀਕੇ ਨਾਲ ਜੇਕਰ ਅਸੀਂ ਕਿਸੇ ਕਲਰਕ ਦੀ ਗੱਲ ਕਰੀਏ, ਸੋ ਉਹਨਾਂ ਦੀ ਤਨਖਾਹ ਵੀ ਜਿਹੜੀ ਹੈ ਬੜੇ ਆਰਾਮ ਨਾਲ 38 ਤੋਂ ਲੈ ਕੇ 45 ਤੱਕ ਇੱਕ ਨਵੇਂ ਮੁਲਾਜ਼ਮ ਦੀ, ਜਿਸ ਨੇ ਹਜੇ ਤਾਜ਼ਾ ਤਾਜ਼ਾ ਪ੍ਰੋਬੇਸ਼ਨ ਕਲੀਅਰ ਕੀਤਾ ਹੁੰਦਾ, ਇੰਨੀ ਬਣ ਜਾਂਦੀ ਹੁੰਦੀ ਸੀ। ਪਰ ਹੁਣ ਅਸੀਂ ਇਸ ਚੀਜ਼ ਨੂੰ ਸਮਝਦੇ ਹਾਂ ਕਿ ਇਸ ਸਾਰੀ ਚੀਜ਼ ਦੇ ਬਾਵਜੂਦ 2020 ਦੇ ਵਿੱਚ ਸੱਤਵਾਂ ਪੇ ਕਮਿਸ਼ਨ ਲਿਆਂਦਾ ਜਾਂਦਾ ਹੈ ਔਰ ਸੱਤਵੇਂ ਪੇ ਕਮਿਸ਼ਨ ਨੂੰ ਲਿਆਉਣ ਤੋਂ ਬਾਅਦ ਇਹਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਅੱਜ ਤੋਂ ਬਾਅਦ ਪੇ ਬੈਂਡ ਦਾ ਸਿਸਟਮ ਖਤਮ ਕੀਤਾ ਜਾਏਗਾ, ਕੋਈ ਪੇ ਬੈਂਡ ਨਹੀਂ ਹੋਏਗਾ, ਕੋਈ ਗ੍ਰੇਡ ਪੇ ਨਹੀਂ ਹੋਏਗਾ। ਠੀਕ ਹੈ ਜੀ, ਇਸ ਨੂੰ ਵੀ ਬੰਦ ਕਰਤਾ ਹੈ। ਉਹ ਕੀ ਕਹਿੰਦੇ ਨੇ ਕਿ ਇੱਕ ਫਿਕਸ ਜਿਹੜੀ ਹੈ ਉਹ ਪੇ ਰੱਖ ਦਿੱਤੀ ਜਾਏਗੀ। ਫਿਕਸ ਤਾਂ ਇੱਥੇ ਵੀ ਹੁੰਦੀ ਸੀ, ਫਿਕਸ ਤਾਂ ਇੱਥੇ ਵੀ 10,300 ਹੁੰਦੀ ਸੀ, ਇੱਥੇ ਵੀ ਇੱਕ ਪੇ ਫਿਕਸ ਕਰ ਦਿੱਤੀ ਜਾਏਗੀ। ਪੇ ਫਿਕਸ ਕਿਸ ਤਰੀਕੇ ਨਾਲ ਕੀਤੀ ਜਾਏਗੀ, ਮੈਂ ਤੁਹਾਨੂੰ ਲੈਟਰਾਂ ਵੀ ਸਾਰੀਆਂ ਦਿਖਾਵਾਂਗਾ, ਸੋ ਤੁਸੀਂ ਜ਼ਰੂਰ ਇਸ ਤਰੀਕੇ ਨਾਲ ਇਹਨਾਂ ਨੂੰ ਸਮਝਣਾ ਹੈ। ਫਿਰ ਲੈਟਰਸ ਨੂੰ ਦੇਖਾਂਗੇ ਤੇ ਤੁਹਾਨੂੰ ਸਮਝ ਆਏਗੀ। ਫਿਰ ਤਨਖਾਹ ਇੱਥੇ ਕੀਤੀ ਜਾਂਦੀ ਹੈ 19,900 ਕਲਰਕਾਂ ਦੀ। ਸੇਮ ਇਸ ਤਰੀਕੇ ਨਾਲ ਕਿਸੇ ਨੂੰ 29,200, ਕਿਸੇ ਨੂੰ 25,200, ਕਿਸੇ ਨੂੰ 35,400, ਇਸ ਤਰੀਕੇ ਨਾਲ ਅਲੱਗ-ਅਲੱਗ ਪੇ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ ਔਰ ਇਹ ਸਾਰੀਆਂ ਪੇਜ਼ ਨੂੰ ਫਿਕਸ ਕੀਤਾ ਜਾਂਦਾ ਹੈ। ਫਿਕਸ ਕਰਨ ਦੇ ਨਾਲ ਨਾਲ ਇਹ ਕਿਹਾ ਜਾਂਦਾ ਹੈ ਕਿ ਫਿਕਸ ਕਰਨ ਦੇ ਨਾਲ ਨਾਲ ਹੀ ਇਹਨਾਂ ਤੇ ਪ੍ਰੋਬੇਸ਼ਨ ਵੀ ਰਹੇਗਾ ਔਰ ਇਹਨਾਂ ਨੂੰ ਭੱਤੇ ਜਿਹੜੇ ਹੈ ਇੱਕ ਵਾਰ ਨਹੀਂ ਮਿਲਣਗੇ। ਹੁਣ ਇਸ ਤਰੀਕੇ ਨਾਲ ਇਹ ਤਾਂ ਦੇਖਣ ਵਿੱਚ ਬਹੁਤ ਅੱਛਾ ਲੱਗਦਾ ਹੈ ਕਿ ਪਹਿਲਾਂ 10,300 ਮਿਲਦਾ ਸੀ ਤੇ ਹੁਣ ਇਹਨਾਂ ਨੂੰ ਇੰਨੀਆਂ ਇੰਨੀਆਂ ਜੋ ਤਨਖਾਹਾਂ ਨੇ, ਇਹ ਤਾਂ ਜ਼ਿਆਦਾ ਹੈ, ਇਸ ਵਿੱਚ ਘਾਟਾ ਕੀ ਹੈ, ਔਰ ਇਸ ਨੂੰ ਮੁਲਾਜ਼ਮਾਂ ਦੇ ਉੱਪਰ ਲਗਾ ਦਿੱਤਾ ਜਾਂਦਾ ਹੈ। ਪਰ ਇਸ ਤੋਂ ਬਾਅਦ ਜਿਹੜੀ ਗੱਲ ਹੈ ਸਮਝਣ ਦੇ ਲਾਇਕ, ਉਹ ਜਿਹੜੀ ਸਾਹਮਣੇ ਆਉਂਦੀ ਹੈ, ਉਹ ਗੱਲ ਕੀ ਹੈ? ਉਹ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਜਦੋਂ ਜੁਲਾਈ ਤੇ ਅਗਸਤ 2021 ਦੇ ਵਿੱਚ ਪੰਜਾਬ ਦੇ ਵਿੱਚ ਇੰਟਰੋਡਿਊਸ ਕੀਤਾ ਜਾਂਦਾ ਹੈ ਛੇਵਾਂ ਪੇ ਕਮਿਸ਼ਨ ਪੰਜਾਬ ਦੇ ਪੁਰਾਣੇ ਮੁਲਾਜ਼ਮਾਂ ਦੇ ਲਈ, ਜਿਹੜੇ ਮੁਲਾਜ਼ਮ ਪੁਰਾਣੇ ਲੱਗੇ ਹੋਏ ਨੇ ਪਹਿਲਾਂ ਦੇ, ਕਿਉਂਕਿ ਨਵਿਆਂ ਨੂੰ ਤਾਂ ਦੇਤਾ ਸੱਤਵਾਂ ਪੇ ਕਮਿਸ਼ਨ। ਹੁਣ ਕੀ ਹੁੰਦਾ ਹੈ ਜੀ, ਛੇਵਾਂ ਪੇ ਕਮਿਸ਼ਨ ਜਦੋਂ ਆਉਂਦਾ ਹੈ ਪੰਜਵੇਂ ਤੋਂ ਬਾਅਦ, ਸੋ ਇਸ ਦੇ ਵਿੱਚ ਮੁਲਾਜ਼ਮਾਂ ਦੀਆਂ ਜਿਹੜੀਆਂ ਤਨਖਾਹਾਂ ਨੇ ਉਹ 12 ਤੋਂ ਲੈ ਕੇ 17,000 ਤੱਕ ਵੱਧ ਜਾਂਦੀਆਂ ਨੇ। ਉਹਨਾਂ ਤਨਖਾਹਾਂ ਦੇ ਵਧਣ ਦੇ ਕਾਰਨ ਕੀ ਹੁੰਦਾ ਹੈ ਕਿ ਜਿਹੜੇ ਅਧਿਆਪਕਾਂ ਨੇ ਪ੍ਰੋਬੇਸ਼ਨ ਕਲੀਅਰ ਕਰਨ ਤੋਂ ਬਾਅਦ ਜਾਂ ਕੋਈ ਵੀ ਕਲਰਕ ਦੀ ਭਰਤੀ ਹੋਵੇ, ਚਾਹੇ ਕੋਈ ਵੀ ਹੋਵੇ, ਜੇਕਰ ਉਹਨਾਂ ਦੀ ਅਸੀਂ ਅਨੁਮਾਨਿਤ ਤਨਖਾਹ ਇਹ ਮੰਨ ਕੇ ਚੱਲੀਏ, ਜੇਕਰ ਉਹਨਾਂ ਦੀ ਪੰਜਵੇਂ ਪੇ ਕਮਿਸ਼ਨ ਦੇ ਵਿੱਚ ਪ੍ਰੋਬੇਸ਼ਨ ਕਲੀਅਰ ਹੋਣ ਤੋਂ ਬਾਅਦ ਤਨਖਾਹ ਬਣਨੀ ਸੀ 45, ਸੋ ਉਹਨਾਂ ਦੀ ਛੇਵਾਂ ਪੇ ਕਮਿਸ਼ਨ ਮਿਲ ਜਾਣ ਤੋਂ ਬਾਅਦ ਉਹ ਤਨਖਾਹਾਂ ਪਹੁੰਚ ਗਈਆਂ 60,000 ਤੇ। ਠੀਕ ਹੈ ਜੀ। ਸੋ ਇਹ ਸੀ ਪੰਜਵੇਂ ਪੇ ਕਮਿਸ਼ਨ ਦੇ ਵਿੱਚ ਉਹਨਾਂ ਦੀ, ਔਰ ਜਦੋਂ ਉਹਨਾਂ ਤੇ ਲੱਗਿਆ ਛੇਵਾਂ ਪੇ ਕਮਿਸ਼ਨ ਤਾਂ ਉਹ ਪਹੁੰਚ ਗਏ ਇੱਥੇ। ਔਰ ਉਹਨਾਂ ਨੂੰ ਪ੍ਰੋਬੇਸ਼ਨ ਦੇ ਵਿੱਚ ਤਨਖਾਹ ਕਿੰਨੀ ਮਿਲਦੀ ਸੀ? 10,300। ਪ੍ਰੋਬੇਸ਼ਨ ਕਲੀਅਰ ਹੋਣ ਤੋਂ ਬਾਅਦ ਪੰਜਵੇਂ ਪੇ ਕਮਿਸ਼ਨ 'ਚ ਮਿਲਦੀ 45 ਔਰ ਛੇਵੇਂ ਦੇ ਵਿੱਚ ਉਹਨਾਂ ਨੂੰ ਤਨਖਾਹ ਮਿਲ ਗਈ 60। ਇੱਕ ਉਦਾਹਰਨ ਦੇ ਤੌਰ ਤੇ ਸਮਝ ਰਹੇ ਹਾਂ। ਹੁਣ ਸੱਤਵੇਂ ਦੇ ਵਿੱਚ ਕੀ ਕੀਤਾ ਜਾ ਰਿਹਾ? ਸੱਤਵੇਂ ਵਿੱਚ ਉਹ ਕਹਿੰਦੇ ਨੇ ਜੀ ਕਿ ਇਹਨਾਂ ਨੂੰ ਜਿਹੜੀ ਪ੍ਰੋਬੇਸ਼ਨ ਦੇ ਵਿੱਚ ਤਨਖਾਹ ਹੈ, ਉਹ ਮਿਲੇਗੀ 35,400, ਜਿਹੜੀ ਇਸ ਦੇ ਮੁਕਾਬਲੇ ਤਾਂ ਬਹੁਤ ਜ਼ਿਆਦਾ ਹੈ। ਪਰ ਹੁਣ 35,400 ਤੋਂ ਬਾਅਦ ਜਦੋਂ ਪ੍ਰੋਬੇਸ਼ਨ ਕਲੀਅਰ ਹੋਣਾ ਹੈ, ਤਾਂ ਸੱਤਵੇਂ ਪੇ ਕਮਿਸ਼ਨ ਦੇ ਵਿੱਚ ਜਿਹੜੀ ਤਨਖਾਹ ਹੈ, ਅਗਰ ਕਿਸੇ ਨੂੰ 35,400 ਮਿਲ ਰਿਹਾ, ਸੋ ਉਸ ਨੂੰ ਪ੍ਰੋਬੇਸ਼ਨ ਤੋਂ ਬਾਅਦ ਜਿਹੜੀ ਤਨਖਾਹ ਮਿਲਣੀ ਹੈ, ਉਹ ਹੈ ਜੀ 48,000। ਜੇਕਰ ਕਿਸੇ ਕੌਂਸਟੇਬਲ ਨੂੰ ਤੁਸੀਂ 19,000 ਤਨਖਾਹ ਦੇ ਰਹੇ ਹੋ ਜਾਂ ਪਟਵਾਰੀ ਨੂੰ ਜਿਹੜੀ ਹੈ 19,900 ਦੀ ਤਨਖਾਹ ਦੇ ਰਹੇ ਹੋ, ਉਸ ਨੂੰ ਪ੍ਰੋਬੇਸ਼ਨ ਤੋਂ ਬਾਅਦ ਕਿੰਨੀ ਤਨਖਾਹ ਮਿਲੇਗੀ? 30 ਦੇ ਕਰੀਬ ਮਸਾਂ। ਜੇਕਰ ਤੁਸੀਂ ਕਿਸੇ ਵੀ ਹੋਰ ਜਿਸ ਨੂੰ 29,200 ਦਾ ਪੇ ਸਕੇਲ ਦਿੱਤਾ ਜਾ ਰਿਹਾ, ਉਸ ਨੂੰ ਤਨਖਾਹ ਕਿੰਨੀ ਮਿਲੇਗੀ? ਉਸ ਨੂੰ ਮਿਲੇਗੀ 35,000 ਦੇ ਕਰੀਬ, ਕਿਸੇ ਨੂੰ ਮਿਲੇਗੀ 40,000 ਦੇ ਕਰੀਬ। ਹੁਣ ਇੱਥੇ ਸਮਝਣ ਲਾਇਕ ਗੱਲ ਇਹ ਹੈ ਕਿ ਜੇਕਰ ਇੱਕ ਛੇਵੇਂ ਪੇ ਕਮਿਸ਼ਨ ਦੇ ਲੱਗਣ ਕਾਰਨ ਕਿਸੇ ਨੂੰ ਜਿਹੜੀ ਪੰਜਵੇਂ ਪੇ ਕਮਿਸ਼ਨ 'ਚ 45,000 ਤਨਖਾਹ ਮਿਲ ਰਹੀ ਸੀ, ਉਸ ਦੀ ਹੋ ਗਈ 60। ਪਰ ਹੋਇਆ ਕੀ ਕਿ ਜਿਹੜੇ ਨੇ ਪੰਜਵੇਂ ਪੇ ਕਮਿਸ਼ਨ ਦੇ ਰਹਿੰਦੇ ਹੀ ਨਵੀਆਂ ਨੌਕਰੀਆਂ ਲਈਆਂ ਔਰ ਉਹਨਾਂ 'ਤੇ ਲੱਗ ਗਿਆ ਸੱਤਵਾਂ ਪੇ ਕਮਿਸ਼ਨ, ਔਰ ਸੱਤਵਾਂ ਲੱਗਣ ਦੇ ਕਾਰਨ ਉਹਨਾਂ ਦੀਆਂ ਤਨਖਾਹਾਂ ਇੰਨੀਆਂ ਹੀ ਰਹੀਆਂ। ਹਾਲਾਂਕਿ ਪੰਜਵੇਂ ਪੇ ਕਮਿਸ਼ਨ ਔਰ ਸੱਤਵੇਂ ਪੇ ਕਮਿਸ਼ਨ ਦੀਆਂ ਤਨਖਾਹਾਂ ਨੂੰ ਇਹਨਾਂ ਨੇ ਬਰਾਬਰ ਕਰਤਾ, ਪਰ ਦਿੱਕਤ ਇਹ ਹੋਈ ਕਿ ਪੰਜਵੇਂ ਵਾਲਿਆਂ ਨੂੰ ਜਦੋਂ ਛੇਵਾਂ ਮਿਲ ਗਿਆ, ਪਰ ਸੱਤਵੇਂ ਵਾਲੇ ਜਿਹੜੇ ਆ ਉਸੇ ਤਨਖਾਹ 'ਤੇ ਖੜ੍ਹੇ ਰਹਿ ਗਏ। ਇਸ ਕਰਕੇ ਮੰਗ ਕੀਤੀ ਗਈ ਕਿ ਪੰਜਵੇਂ ਪੇ ਕਮਿਸ਼ਨ 'ਤੇ ਜਿਹੜੀਆਂ ਭਰਤੀਆਂ ਹੁੰਦੀਆਂ ਸੀ ਔਰ ਉਹਨਾਂ ਦੇ ਉੱਪਰ ਜਦੋਂ ਛੇਵਾਂ ਲਾ ਕੇ ਤਨਖਾਹਾਂ ਵਧੀਆਂ, ਤਾਂ ਸੱਤਵੇਂ ਪੇ ਸਕੇਲ ਨੂੰ ਜਾਂ ਤਾਂ ਕੇਂਦਰ ਦੇ ਬਰਾਬਰ ਦੀ ਹੀ ਪੂਰੀ ਤਨਖਾਹ ਦਿੱਤੀ ਜਾਏ ਅਤੇ ਜਾਂ ਫਿਰ ਪੰਜਾਬ ਦਾ ਪੇ ਸਕੇਲ ਹੀ ਬਹਾਲ ਕੀਤਾ ਜਾਏ, ਕਿਉਂਕਿ ਇਸ ਦੇ ਵਿੱਚ ਤਨਖਾਹਾਂ ਦਾ ਬਹੁਤ ਫਰਕ ਹੈ। ਤਨਖਾਹਾਂ ਦੇ ਫਰਕ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਜੇਕਰ ਕਿਸੇ ਨੂੰ 19,900 ਦੀ ਤਨਖਾਹ ਮਿਲਦੀ ਹੈ, ਤਾਂ ਉਸ ਨੂੰ ਕੱਟ ਕਟਾ ਕੇ 16,000 ਤਨਖਾਹ ਮਿਲਦੀ ਹੈ। ਅਤੇ 16,000 ਦੀ ਤਨਖਾਹ ਨਾਲ ਤੁਸੀਂ ਸੋਚੋ, ਜੇ ਇੱਕ ਪਟਵਾਰੀ ਕੋਈ ਲੱਗਦਾ ਹੈ, ਕੋਈ ਕਲਰਕ ਲੱਗਦਾ ਹੈ, ਤਾਂ 16,000 ਵਿੱਚ ਉਹ ਆਪਣੇ ਘਰ ਤੋਂ ਬਾਹਰ ਰਹਿ ਕੇ ਕਿਵੇਂ ਗੁਜ਼ਾਰਾ ਚਲਾਏਗਾ? ਅਤੇ ਜਦੋਂ ਕਿ ਪੁਰਾਣੇ ਮੁਲਾਜ਼ਮ ਜੋ ਨੇ, ਉਹਨਾਂ ਨੂੰ ਘੱਟੋ ਘੱਟ 35,000 ਦਾ ਜਿਹੜਾ ਉਹ ਮਿਲ ਜਾਂਦਾ ਹੈ। ਇਸ ਦੇ ਨਾਲ ਹੀ ਜੇਕਰ ਅਸੀਂ ਇਹ ਸਮਝੀਏ ਕਿ ਆਮ ਤੌਰ 'ਤੇ ਜਿਹੜਾ DC rate ਵੀ ਹੈ ਕਿਸੇ ਦਿਹਾੜੀਦਾਰ ਦਾ ਵੀ, ਉਹ ਵੀ 20,000 ਦੇ ਕਰੀਬ ਹੈ, ਅਤੇ ਪੰਜਾਬ ਦਾ ਮੁਲਾਜ਼ਮ ਜਿਹੜਾ ਹੈ ਉਹ ਪੂਰਾ ਪੱਕਾ ਮੁਲਾਜ਼ਮ ਇੱਕ ਸਰਕਾਰੀ ਹੋਣ ਦੇ ਬਾਵਜੂਦ ਵੀ ਉਸ ਨੂੰ 16,000 ਰੁਪਏ 'ਤੇ ਕੰਮ ਕਰਨਾ ਪੈ ਰਿਹਾ। ਔਰ ਇਹ ਐਵੇਂ ਵੀ ਨਹੀਂ ਹੈ ਕਿ ਪੰਜਾਬ ਦੇ ਸਾਰੇ ਮੁਲਾਜ਼ਮ ਹੀ ਇਸ ਤਨਖਾਹ 'ਤੇ ਕੰਮ ਕਰ ਰਹੇ ਨੇ। ਇਹ ਰੋਸ ਇਸ ਕਾਰਨ ਹੈ ਕਿਉਂਕਿ ਪੰਜਾਬ ਦੇ ਅੱਧੇ ਮੁਲਾਜ਼ਮਾਂ ਦੇ ਉੱਪਰ ਤਨਖਾਹਾਂ ਜ਼ਿਆਦਾ ਨੇ ਔਰ ਅੱਧੇ ਮੁਲਾਜ਼ਮਾਂ 'ਤੇ ਸੱਤਵਾਂ ਪੇ ਕਮਿਸ਼ਨ ਲਗਾਇਆ ਜਾ ਰਿਹਾ। ਉਮੀਦ ਕਰਦੇ ਤੁਹਾਨੂੰ ਜਿਹੜੀ ਭੂਮਿਕਾ ਹੈ ਉਹ ਪ੍ਰੋਪਰ ਸਮਝ ਆ ਰਹੀ ਹੋਏਗੀ ਕਿ ਤਨਖਾਹਾਂ ਪੰਜਵੇਂ ਤੋਂ ਬਾਅਦ ਸੱਤਵੇਂ ਦੇ ਵਿੱਚ ਕਿਵੇਂ ਫਰਕ ਲਿਆਂਦਾ ਜਾ ਰਿਹਾ। ਹੁਣ ਆਓ ਅਸੀਂ ਸਮਝਦੇ ਹਾਂ ਇਹਨਾਂ ਚੀਜ਼ਾਂ ਨੂੰ ਕਿ ਕਿਵੇਂ ਜਿਹੜਾ ਹੈ ਇਹ ਤਨਖਾਹਾਂ ਕੰਮ ਕਰਦੀਆਂ ਨੇ। ਅਸੀਂ ਸਭ ਤੋਂ ਪਹਿਲਾਂ ਲੈਟਰਸ ਦੇਖਦੇ ਹਾਂ। ਲੈਟਰਸ ਤੁਹਾਡੇ ਸਾਹਮਣੇ ਮੈਂ ਇੱਥੇ ਪੇਸ਼ ਕਰਦਾ। ਸਭ ਤੋਂ ਪਹਿਲਾਂ ਜਿਹੜੀ ਲੈਟਰ ਤੁਸੀਂ ਦੇਖੋਗੇ, ਉਹ ਹੈ ਜੀ 17/7/2020 ਦੀ ਲੈਟਰ। 17/7/2020, ਜਦੋਂ ਕਿ ਪੇ ਕਮਿਸ਼ਨ ਆਇਆ। ਇੱਥੇ ਸਬਜੈਕਟ ਤੁਸੀਂ ਦੇਖੋ, "New pay scale for the fresh recruitment appointments in the service of Government of Punjab."
ਸੋ ਇਹ ਜਿਹੜਾ ਹੈ ਨੋਟੀਫਿਕੇਸ਼ਨ ਲਿਆਂਦਾ ਜਾਂਦਾ ਹੈ। ਸੋ ਇਹਦੇ ਵਿੱਚ ਕੀ ਕੀਤਾ ਜਾਂਦਾ ਕਿ ਪੰਜਾਬ ਦੇ ਗਵਰਨਰ ਜਿਹੜੇ ਨੇ ਉਹ ਇਸ ਚੀਜ਼ ਦੀ ਇਜਾਜ਼ਤ ਦਿੰਦੇ ਨੇ ਕਿ ਅੱਜ ਤੋਂ ਬਾਅਦ ਇਹਦੇ ਵਿੱਚ ਸੱਤਵਾਂ ਪੇ ਕਮਿਸ਼ਨ ਲੱਗੇਗਾ। ਠੀਕ ਹੈ ਜੀ। 3 ਸਾਲ ਦੇ ਲਈ ਉਹਨਾਂ ਦਾ ਪ੍ਰੋਬੇਸ਼ਨ ਪੀਰੀਅਡ ਰਹੇਗਾ। ਉਹਨਾਂ ਨੂੰ ਜਿਹੜੀ ਹੈ basic pay, minimum of the pay band ਜਿਹੜਾ ਹੈ ਪ੍ਰੋਬੇਸ਼ਨ ਪੀਰੀਅਡ ਦੇ ਵਿੱਚ ਮਿਲਣ ਯੋਗ ਹੋਵੇਗਾ। ਹੋਰ ਕੋਈ ਵੀ ਉਹਨਾਂ ਨੂੰ ਭੱਤੇ ਜਿਹੜੇ ਮਿਲਣ ਯੋਗ ਨਹੀਂ ਹੋਣਗੇ। ਸੋ ਇਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ 17 ਜੁਲਾਈ 2020 ਨੂੰ ਲਿਆਂਦੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਇੱਕ ਚਿੱਠੀ ਫੇਰ ਕੱਢੀ ਜਾਂਦੀ ਹੈ, ਜਿਸ ਦੇ ਵਿੱਚ 21 ਅਕਤੂਬਰ 2020 ਨੂੰ ਇਹ ਦੱਸਿਆ ਜਾਂਦਾ ਹੈ ਕਿ ਸਿੱਖਿਆ ਮਹਿਕਮੇ ਦੇ ਵਿੱਚ ਜਾਂ ਸਿੱਖਿਆ ਮਹਿਕਮੇ ਤੋਂ ਇਲਾਵਾ ਵੀ ਜੇਕਰ ਕੋਈ ਵੀ ਫਿਊਚਰ ਰਿਕਰੂਟਮੈਂਟ ਹੁੰਦੀ ਹੈ, ਸੋ ਉਸ ਦੇ ਵਿੱਚ ਤਨਖਾਹਾਂ ਕੀ ਰਹਿਣਗੀਆਂ। ਤੁਸੀਂ ਇੱਥੇ ਦੇਖ ਪਾ ਰਹੇ ਹੋ ਕਿ ਜਿਵੇਂ ਮੰਨ ਲਓ ਲਾਸਟ ਤੇ ਅਸੀਂ ਤੁਹਾਨੂੰ 17 ਨੰਬਰ ਦੀ ਐਂਟਰੀ ਦਿਖਾਈ ਕਿ ਕਲਰਕ ਦੀ ਜਿਹੜੀ ਹੈ ਤਨਖਾਹ ਉਹ 19,900 ਕਰ ਦਿੱਤੀ ਗਈ, ਡਰਾਈਵਰ ਦੀ ਤਨਖਾਹ 21,700 ਕਰ ਦਿੱਤੀ ਗਈ, ਕੋਈ ਲਾਇਬ੍ਰੇਰੀਅਨ ਹੈ ਉਸ ਦੀ ਤਨਖਾਹ 25,500 ਹੈ। ਹੁਣ ਇਹਨਾਂ ਤਨਖਾਹਾਂ ਦੇ ਨਾਲ ਕੀ ਹੋਇਆ ਹੈ ਕਿ ਇਸ 19,900 ਨੂੰ ਜੇਕਰ ਅਸੀਂ ਕੱਟ ਕਟਾ ਕੇ ਦੇਖੀਏ ਤਾਂ ਤਨਖਾਹ ਬਣਦੀ ਸਿਰਫ 16,000 ਰੁਪਏ ਦੇ ਕਰੀਬ। ਔਰ 16,000 ਰੁਪਏ ਦੀ ਤਨਖਾਹ ਦੇ ਵਿੱਚ ਇੱਕ ਮੁਲਾਜ਼ਮ ਕਿਵੇਂ ਆਪਣਾ ਕੰਮ ਕਰੇਗਾ? ਤੇ ਇਹੀ ਗੱਲ ਜੇਕਰ ਇਹ ਅਸੀਂ ਮੰਨ ਕੇ ਚੱਲੀਏ ਕਿ 16,000 ਰੁਪਏ ਦੇ ਵਿੱਚ ਪੰਜਾਬ ਦੇ ਸਾਰੇ ਮੁਲਾਜ਼ਮ ਕੰਮ ਕਰ ਰਹੇ ਹੋਣ, ਫਿਰ ਵੀ ਠੀਕ ਹੈ। ਸੇਮ ਪੋਸਟ ਦੇ ਉੱਪਰ ਜੇਕਰ ਕੋਈ ਪੁਰਾਣਾ ਕਲਰਕ ਲੱਗਿਆ ਹੈ, ਸੋ ਉਸ ਨੂੰ ਪ੍ਰੋਬੇਸ਼ਨ ਕਲੀਅਰ ਹੋਣ ਤੋਂ ਬਾਅਦ ਜੋ ਤਨਖਾਹ ਹੈ ਉਹ 40 ਮਿਲਦੀ ਹੈ ਔਰ ਇਸ ਨੂੰ ਮਿਲੇ ਅਗਰ 30 ਦੇ ਕਰੀਬ। ਸੋ ਇਹ ਵਿਤਕਰਾ ਜਿਹੜਾ ਹੈ ਦੋ ਪੇ ਸਕੇਲ ਲੱਗਣ ਦੇ ਕਾਰਨ ਹੋ ਗਿਆ ਹੈ। ਜੇਕਰ ਪੰਜਾਬ ਦੇ ਸਾਰੇ ਮੁਲਾਜ਼ਮਾਂ ਨੂੰ ਬਰਾਬਰ ਦੀ ਤਨਖਾਹ ਮਿਲੇ ਤਾਂ ਇਸ ਦੇ ਵਿੱਚ ਕੋਈ ਹਰਜ਼ ਨਹੀਂ ਹੈ, ਚਾਹੇ ਜਿੰਨੀ ਮਰਜ਼ੀ ਮਿਲੇ। ਪਰ ਜਦੋਂ ਤਨਖਾਹਾਂ ਨਾ ਤਾਂ ਕੇਂਦਰ ਦੇ ਬਰਾਬਰ ਮਿਲ ਰਹੀਆਂ ਨੇ, ਨਾ ਹੀ ਪੰਜਾਬ ਦੇ ਬਾਕੀ ਮੁਲਾਜ਼ਮਾਂ ਦੇ ਬਰਾਬਰ ਮਿਲਦੀਆਂ ਨੇ, ਸੋ ਰੋਸ ਉੱਥੇ ਪੈਦਾ ਹੁੰਦਾ। ਫਿਰ ਅਸੀਂ ਅੱਗੇ ਸਮਝਦੇ ਹਾਂ। ਮੰਨ ਲਓ ਇੱਥੇ ਤੁਸੀਂ ਮਾਸਟਰ ਕਾਡਰ ਦੇ ਵਿੱਚ ਲੱਗਦੇ ਹੋ ਤਾਂ ਤੁਹਾਨੂੰ ਤਨਖਾਹ ਜਿਹੜੀ ਉਹ 35,400 ਮਿਲੇਗੀ। 35,400 ਦੇ ਵਿੱਚੋਂ ਕੱਟ ਕਟਾ ਕੇ ਜਿਹੜੀ ਤਨਖਾਹ ਹੈ ਉਹ 30,000 32,000 ਦੇ ਕਰੀਬ ਮੁਲਾਜ਼ਮਾਂ ਨੂੰ ਮਿਲਦੀ ਹੈ। ਜੇਕਰ ਅਸੀਂ ਇਹ ਦੇਖੀਏ ਕਿ ਪੁਰਾਣੇ ਮੁਲਾਜ਼ਮਾਂ ਨੂੰ ਹਾਲਾਂਕਿ 10,000 ਮਿਲਦਾ ਸੀ, ਪਰ ਇੱਥੇ ਉਹਨਾਂ ਨੇ 30,000 ਦਿੱਤਾ। ਪਰ ਇਸ ਦਾ ਘਾਟਾ ਕਦੋਂ ਪੈਣਾ ਸ਼ੁਰੂ ਹੋਇਆ? ਜਦੋਂ ਪ੍ਰੋਬੇਸ਼ਨ ਕਲੀਅਰ ਹੁੰਦੇ ਨੇ। ਜੇਕਰ ਤੁਸੀਂ ਇੱਕ ਅਧਿਆਪਕ ਹੋ ਤੇ ਤੁਹਾਡਾ ਪ੍ਰੋਬੇਸ਼ਨ ਕਲੀਅਰ ਹੋਣ ਵਾਲਾ ਹੈ, ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਤੁਹਾਡੀ ਤਨਖਾਹ ਹੈ, ਇੱਥੇ ਮੈਂ ਤੁਹਾਨੂੰ ਇਹ ਵੀ ਦਿਖਾਉਣਾ ਚਾਹਾਂਗਾ ਕਿ ਜੇਕਰ ਤੁਸੀਂ ਇੱਕ ਮੁਲਾਜ਼ਮ ਹੋ, ਅਧਿਆਪਕ ਹੋ, ਤੇ ਜੇਕਰ ਤੁਹਾਨੂੰ ਤਨਖਾਹ 35,400 ਮਿਲਦੀ ਹੈ, ਸੋ ਤੁਹਾਨੂੰ ਜਿਹੜੀ ਕੱਟ ਕਟਾ ਕੇ ਤੁਹਾਡੀ ਤਨਖਾਹ ਹੈ ਮਿਲੇਗੀ, ਉਹ ਮਿਲੇਗੀ 47,979 ਰੁਪਏ। ਤੇ ਜੇਕਰ ਇਹੀ ਤੁਸੀਂ ਪੰਜਾਬ ਦੇ ਪੁਰਾਣੇ ਮੁਲਾਜ਼ਮ ਹੁੰਦੇ, ਜੇਕਰ ਇਹੀ ਤੁਸੀਂ ਪੰਜਾਬ ਦੇ ਕੋਈ ਪੁਰਾਣੇ ਮੁਲਾਜ਼ਮ ਹੋਵੋ, ਤਾਂ ਤੁਹਾਨੂੰ ਕਿੰਨੀ ਤਨਖਾਹ ਮਿਲੇਗੀ? ਉਹਦੇ ਲਈ ਤੁਹਾਨੂੰ ਇੱਥੇ 44,900 ਦੇ ਕਰੀਬ, ਜੇਕਰ ਅਸੀਂ ਇੱਥੇ ਗੱਲ ਕਰੀਏ ਕਿੰਨੀ, 44,900 ਦੇ ਕਰੀਬ ਬੇਸਿਕ ਪੇ ਮਿਲਦੀ ਹੈ। ਤੇ ਜਿਹੜੀ ਟੋਟਲ ਪੇ ਹੈ, ਇਸ ਨੂੰ ਤੁਸੀਂ ਸਮਝੋਗੇ ਤਾਂ ਉਹ 64,000 ਦੇ ਕਰੀਬ ਜਿਹੜੀ ਹੈ ਉਹ ਪੂਰੀ ਤਨਖਾਹ ਬਣਦੀ ਹੈ। ਇੰਨਾ ਵੱਡਾ ਘਾਟਾ ਜਿਹੜਾ ਹੈ ਉਹ ਪੂਰਾ ਇਸ ਦੇ ਵਿੱਚ 12 ਤੋਂ ਲੈ ਕੇ 15,000 ਦਾ ਘਾਟਾ ਪੈਂਦਾ ਹੈ।
ਸਿਰਫ ਇਹੀ ਨਹੀਂ, ਤੁਸੀਂ ਕੋਈ ਵੀ ਤਰ੍ਹਾਂ ਦੀ ਪੋਸਟ ਦੇਖ ਲਓ, ਜੇਕਰ ਇੱਕ ਕਲਰਕ ਹੈ ਸੋ ਉਸ ਨੂੰ ਅਗਰ 25,000 ਤਨਖਾਹ ਮਿਲਣੀ ਹੈ ਤਾਂ ਪੁਰਾਣੇ ਕਲਰਕ ਨੂੰ ਅਗਰ 40 ਮਿਲਦੀ ਹੈ, ਸੋ 15,000 ਦਾ ਘਾਟਾ ਇੱਕ ਕਲਰਕ ਨੂੰ ਪੈਂਦਾ ਹੈ। ਇਹ ਹੈ ਸੱਤਵਾਂ ਪੇ ਕਮਿਸ਼ਨ। ਹਾਲਾਂਕਿ ਇਸ 'ਤੇ ਵੀ ਬਚਤ ਹੋ ਜਾਂਦੀ, ਪਰ ਸਰਕਾਰ ਨੇ ਕੀ ਕੀਤਾ ਕਿ ਮੁਲਾਜ਼ਮਾਂ ਨੂੰ ਸੱਤਵਾਂ ਪੇ ਕਮਿਸ਼ਨ ਜਿਹੜਾ ਹੈ ਉਹ ਦੇਣਾ ਭਾਰੀ ਪੈ ਗਿਆ। ਹਾਲਾਂਕਿ ਮੁਲਾਜ਼ਮ ਬੜੇ ਖੁਸ਼ ਸੀ ਕਿ ਜਦੋਂ ਉਹਨਾਂ ਨੂੰ ਤਨਖਾਹਾਂ ਜ਼ਿਆਦਾ ਮਿਲਦੀਆਂ, ਕਿਉਂਕਿ ਸਾਰੇ ਮੁਲਾਜ਼ਮਾਂ ਨੂੰ ਤੁਸੀਂ ਦੇਖੋਗੇ 10,300 ਦੀ ਤਨਖਾਹ ਇੱਥੇ ਲਿਖੀ ਹੁੰਦੀ ਸੀ, ਪਰ ਜਦੋਂ ਹੀ ਇਹਨਾਂ ਨੇ ਇਹ ਨਵਾਂ ਪੇ ਕਮਿਸ਼ਨ ਦਿੱਤਾ ਸੋ ਇੱਥੇ ਸਾਰਿਆਂ ਨੂੰ 35,400, ਕਿਸੇ ਨੂੰ 29,200, ਕਿਸੇ ਨੂੰ 21,700, ਕਿਸੇ ਨੂੰ 19,900। ਇਹ ਇੱਕ ਵਾਰ ਵੇਖਣ ਵਿੱਚ ਚੰਗੀਆਂ ਲੱਗੀਆਂ, ਪਰ ਜਦੋਂ ਹੀ ਛੇਵਾਂ ਪੇ ਕਮਿਸ਼ਨ ਲੱਗਿਆ ਹੈ ਉਦੋਂ ਹੀ ਕੀ ਹੋਇਆ ਕਿ ਜਿਹੜੇ ਸੱਤਵੇਂ ਪੇ ਕਮਿਸ਼ਨ ਵਿੱਚ ਸੀ ਇਹਨਾਂ ਦੀਆਂ ਤਨਖਾਹਾਂ ਤਾਂ ਸਿਰਫ ਓਨੀਆਂ ਬਣੀਆਂ ਜੋ ਪੰਜਵੇਂ ਪੇ ਕਮਿਸ਼ਨ ਦੇ ਵਿੱਚ ਬਣਦੀਆਂ ਸੀ, ਪਰ ਪੁਰਾਣਿਆਂ ਦੇ ਉੱਪਰ ਛੇਵਾਂ ਪੇ ਕਮਿਸ਼ਨ ਲਾਗੂ ਹੋਣ ਦੇ ਕਾਰਨ ਉਹ ਤਨਖਾਹਾਂ ਗਈਆਂ ਨਵਿਆਂ ਦੀਆਂ ਘੱਟ। ਹਾਲਾਂਕਿ ਹੋਣਾ ਇਹ ਚਾਹੀਦਾ ਸੀ ਕਿ ਜਿਨ੍ਹਾਂ ਨੂੰ ਛੇਵੇਂ ਪੇ ਕਮਿਸ਼ਨ ਦੇ ਵਿੱਚ ਤਨਖਾਹਾਂ ਮਿਲ ਰਹੀਆਂ ਨੇ, ਸੱਤਵੇਂ ਵਾਲਿਆਂ ਨੂੰ ਤਾਂ ਉਸ ਤੋਂ ਵੀ ਜ਼ਿਆਦਾ ਮਿਲਣੀਆਂ ਚਾਹੀਦੀਆਂ ਨੇ, ਕਿਉਂਕਿ ਸੱਤਵਾਂ ਪੇ ਕਮਿਸ਼ਨ ਤਾਂ ਛੇਵੇਂ ਤੋਂ ਵੀ ਵੱਡਾ ਹੋਣਾ ਚਾਹੀਦਾ। ਪਰ ਕੀਤਾ ਕੀ ਗਿਆ ਕਿ ਪੰਜਵੇਂ ਦੇ ਬਰਾਬਰ 'ਚ ਹੀ ਸੱਤਵੇਂ ਦੀਆਂ ਤਨਖਾਹਾਂ ਫਿਕਸ ਕੀਤੀਆਂ ਅਤੇ ਛੇਵੇਂ ਪੇ ਕਮਿਸ਼ਨ ਦੇ ਵਿੱਚ ਉਹ ਤਨਖਾਹਾਂ ਵਧਾਤੀਆਂ, ਜਿਸ ਦੇ ਕਾਰਨ ਪੁਰਾਣੇ ਮੁਲਾਜ਼ਮਾਂ ਅਤੇ ਨਵੇਂ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਵਿੱਚ ਬਹੁਤ ਵੱਡਾ ਫਰਕ ਆ ਰਿਹਾ ਹੈ ਅਤੇ ਇਹ ਫਰਕ ਜਿਹੜਾ ਹੈ ਉਹ ਪੂਰਾ ਹੋਣਾ ਜ਼ਰੂਰ ਚਾਹੀਦਾ। ਉਸ ਤੋਂ ਬਾਅਦ ਜੇਕਰ ਅਸੀਂ ਇੱਕ ਲੈਟਰ ਦੇਖੀਏ, ਸੋ ਇੱਕ ਲੈਟਰ ਇਹ ਜਾਰੀ ਹੁੰਦੀ ਹੈ ਜੀ ਵਿੱਤ ਵਿਭਾਗ ਦੇ ਵੱਲੋਂ, ਜਿਸ ਦੇ ਵਿੱਚ ਇਹ ਕਿਹਾ ਜਾਂਦਾ ਕਿ ਪਰਖਕਾਲ ਸਮਾਂ ਪੂਰਾ ਹੋਣ ਉਪਰੰਤ ਸਾਰੇ ਭੱਤੇ ਦਿੱਤੇ ਜਾਣ, ਪਰ ਭੱਤੇ ਦਿੱਤੇ ਜਾਣ ਪੰਜਾਬ ਦੇ। ਔਰ ਪੰਜਾਬ ਦੇ ਭੱਤਿਆਂ ਦੇ ਕਾਰਨ ਹੁੰਦਾ ਕੀ ਹੈ, ਇੱਥੇ ਸਾਨੂੰ ਦੇਖਣ ਨੂੰ ਮਿਲਦਾ ਕਿ ਜੇਕਰ ਅਸੀਂ ਦੇਖੀਏ ਕਿ 35,400 ਹੈ ਪੰਜਾਬ ਦੇ ਭੱਤੇ ਨੇ ਜੀ, 38% ਦਾ DA, HRA 8% ਹੈ, ਤਨਖਾਹ ਬਣੀ 53, ਕੱਟੀ ਗਈ 5200 ਔਰ ਕੱਟ ਕਟਾ ਕੇ ਜਿਹੜੀ ਮਿਲੇਗੀ ਉਹ ਮਿਲੇਗੀ 47,979 ਰੁਪਏ। ਸੋ ਜੇਕਰ ਇਹ ਤਨਖਾਹ ਇੰਨੀ ਬਣਨੀ ਹੈ ਔਰ ਪੁਰਾਣੇ ਮੁਲਾਜ਼ਮਾਂ ਦੀ ਜਿਹੜੀ ਤਨਖਾਹ ਹੈ ਉਹ ਤੁਸੀਂ ਦੇਖੋਗੇ ਕਿੰਨੀ ਬਣਦੀ ਹੈ, ਉਹ ਸਾਡੇ ਦੇਖਣ ਲਾਇਕ ਹੋਏਗੀ ਕਿ ਇਹ ਤਨਖਾਹ ਕਿੰਨੀ ਬਣਦੀ ਹੈ। ਉਹ ਤਨਖਾਹ ਬਣ ਜਾਂਦੀ ਜੀ 60,000 ਦੇ ਕਰੀਬ, ਜਿਸ ਦੇ ਵਿੱਚ ਘੱਟੋ ਘੱਟ 12,000 ਦਾ ਘਾਟਾ ਵੇਖਣਾ ਪੈਂਦਾ। ਸੋ ਉਮੀਦ ਕਰਦੇ ਹਾਂ ਕਿ ਇਹ ਸਾਰੀ ਚੀਜ਼ ਤੁਹਾਨੂੰ ਸਮਝ ਆ ਰਹੀ ਹੋਏਗੀ। ਜੇਕਰ ਸਮਝ ਨਹੀਂ ਵੀ ਆ ਰਹੀ, ਤੁਹਾਨੂੰ ਇਹ ਸਮਝਣਾ ਪਏਗਾ ਕਿ ਇੱਕ ਨਵਾਂ ਜੇਕਰ ਤੁਸੀਂ ਅੱਜ ਜੁਆਇਨ ਕਰਦੇ ਹੋ ਕਿਸੇ ਮਹਿਕਮੇ ਦੇ ਵਿੱਚ, ਸੋ ਤੁਹਾਡੇ ਤੋਂ ਪਹਿਲਾਂ ਜਿਹੜੇ ਅੱਜ ਤੋਂ 4 ਸਾਲ ਪਹਿਲਾਂ ਜਾਂ 5 ਸਾਲ ਪਹਿਲਾਂ ਕੋਈ ਤੁਹਾਡੇ ਤੋਂ ਨੌਕਰੀ ਵਿੱਚ ਆਇਆ, ਸੋ ਉਸ ਦੀ ਅਤੇ ਤੁਹਾਡੀ ਤਨਖਾਹ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ 12 ਤੋਂ ਲੈ ਕੇ 15,000 ਦਾ ਘਾਟਾ ਹਰ ਮਹੀਨੇ ਪਏਗਾ ਅਤੇ ਤੁਸੀਂ ਬਰਾਬਰ ਦਾ ਕੰਮ ਕਰੋਗੇ, ਬਰਾਬਰ ਸਮਾਂ ਤੁਸੀਂ ਉਸ ਮਹਿਕਮੇ ਦੇ ਵਿੱਚ ਕੰਮ ਕਰੋਗੇ, ਬਰਾਬਰ ਦੇ ਕੰਮ ਕਰੋਗੇ, ਬਰਾਬਰ ਦਾ ਬੋਝ ਆਪਣੇ ਸਿਰ 'ਤੇ ਰੱਖੋਗੇ, ਪਰ ਤਨਖਾਹ ਉਹਨਾਂ ਤੋਂ 15,000 ਘੱਟ ਲਓਗੇ। ਕਿਉਂ? ਕਿਉਂਕਿ ਤੁਸੀਂ 17 ਜੁਲਾਈ 2020 ਤੋਂ ਬਾਅਦ ਜੁਆਇਨ ਹੋਏ ਹੋ ਅਤੇ ਉਹ 17 ਜੁਲਾਈ 2020 ਤੋਂ ਪਹਿਲਾਂ ਜੁਆਇਨ ਹੋਏ ਹੋਣਗੇ।
ਸੋ ਸਿਰਫ ਇੱਕ ਤਰੀਕ ਦੇ ਅੱਗੇ ਪਿੱਛੇ ਹੋ ਜਾਣ ਨਾਲ ਮੁਲਾਜ਼ਮਾਂ ਦੀਆਂ ਤਨਖਾਹਾਂ ਵਿੱਚ ਫਰਕ ਲਿਆਂਦਾ ਜਾ ਰਿਹਾ, ਇਹ ਇੱਕ ਮਾੜੀ ਗੱਲ ਹੈ। ਸੋ ਜੇਕਰ ਤੁਸੀਂ ਨਵੇਂ ਮੁਲਾਜ਼ਮ ਹੋ, ਤੁਹਾਨੂੰ ਇਸ ਵੀਡੀਓ ਨੂੰ ਸਮਝਣਾ ਚਾਹੀਦਾ ਹੈ, ਤੁਹਾਨੂੰ ਇਸ ਸਾਰੇ ਦੇ ਸਾਰੇ ਗੜਬੜ ਨੂੰ ਸਮਝਣਾ ਚਾਹੀਦਾ ਹੈ ਕਿਵੇਂ ਪਿਛਲੀ ਸਰਕਾਰਾਂ ਨੇ ਆਪਣਾ ਪੈਸਾ ਬਚਾਉਣ ਦੇ ਮਾਰੇ ਮੁਲਾਜ਼ਮਾਂ ਦੀਆਂ ਤਨਖਾਹਾਂ ਨੂੰ ਵਧਾਉਣ ਦੀ ਬਜਾਏ ਉੱਥੇ ਹੀ ਰੱਖਿਆ ਤੇ ਪਰ ਆਪਣੇ ਉਹਨਾਂ ਪੁਰਾਣੇ ਮੁਲਾਜ਼ਮਾਂ ਨੂੰ ਤਨਖਾਹਾਂ ਜ਼ਿਆਦਾ ਦੇ ਦਿੱਤੀਆਂ। ਸੋ ਚਾਹੀਦਾ ਇਹ ਹੈ ਕਿ ਪੰਜਾਬ ਦੇ ਵਿੱਚ ਸਾਰੇ ਮੁਲਾਜ਼ਮਾਂ 'ਤੇ ਇੱਕੋ ਹੀ ਪੇ ਸਕੇਲ ਰਹੇ, ਯਾਨੀ ਕਿ ਛੇਵਾਂ ਪੇ ਸਕੇਲ ਹੀ ਰਹੇ, ਜਿਸ ਦੀ ਮੰਗ ਵੀ ਮੁਲਾਜ਼ਮ ਕਰਦੇ ਨੇ। ਸੋ ਉਮੀਦ ਕਰਦੇ ਹਾਂ ਸਾਰੀ ਦੀ ਸਾਰੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਏਗੀ, ਸਮਝ ਆ ਗਈ ਹੋਏਗੀ ਕਿ ਕਿਵੇਂ ਮੁਲਾਜ਼ਮਾਂ ਦੀ ਜਿਹੜੀ ਤਨਖਾਹ ਹੈ ਉਹ ਘੱਟ ਹੈ, ਕਿੰਨੀ ਤਨਖਾਹ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ ਤੇ ਕਿੰਨੀ ਤਨਖਾਹ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਹਜੇ ਤੱਕ ਇੱਕ ਜਿਹੜੀ ਲੈਟਰ ਹੈ ਉਹ ਤੁਸੀਂ ਦੇਖੋਗੇ ਕਿ ਇਹ ਘੁੰਮ ਰਹੀ ਹੈ ਕਿ ਨਵੇਂ ਭਰਤੀ ਹੋਏ ਮੁਲਾਜ਼ਮਾਂ ਦੀਆਂ ਪ੍ਰੋਬੇਸ਼ਨ ਤੋਂ ਬਾਅਦ ਤਨਖਾਹਾਂ ਫਿਕਸ ਕਰਨ ਸੰਬੰਧੀ। ਇਹ ਲੈਟਰ ਸਹੀ ਹੈ ਕਿ ਗਲਤ ਹੈ, ਇਸ ਦੇ ਬਾਰੇ ਵਿੱਚ ਕੁਝ ਵੀ ਨਹੀਂ ਕਿਹਾ ਜਾ ਸਕਦਾ, ਕਿਉਂਕਿ ਲੈਟਰ ਸਿਰਫ ਘੁੰਮ ਰਹੀ ਹੈ ਇੰਟਰਨੈਟ ਦੇ ਉੱਪਰ। ਪਰ ਇਸ ਦੇ ਵਿੱਚ ਵੀ ਇਹ ਲਿਖਿਆ ਗਿਆ ਕਿ ਵਾਰ-ਵਾਰ ਪੇ ਫਿਕਸੇਸ਼ਨ ਬਾਰੇ ਜਾਣਕਾਰੀ ਮੰਗੀ ਜਾ ਰਹੀ ਹੈ, ਤਾਂ ਇਹਨਾਂ ਮੁਲਾਜ਼ਮਾਂ ਦੀ ਤਨਖਾਹ ਪੰਜਾਬ ਦੇ 6th ਪੇ ਟੇਬਲ ਦੇ ਲੈਵਲ ਅਨੁਸਾਰ ਫਿਕਸ ਕਰੀ ਜਾਵੇ। ਇਸ ਨੂੰ ਵੀ ਸਾਨੂੰ ਸਮਝਣਾ ਪਏਗਾ ਕਿ 6th ਪੇ ਟੇਬਲ ਦੇ ਲੈਵਲ ਅਨੁਸਾਰ ਕੀ ਹੋਏਗਾ। ਦੇਖੋ, 6ਵੇਂ ਪੇ ਕਮਿਸ਼ਨ ਦੇ ਵਿੱਚ ਵੀ ਜਿਹੜੀਆਂ ਤਨਖਾਹਾਂ ਨੇ, ਅਗਰ ਤੁਸੀਂ ਉੱਥੇ ਲੈਵਲ 6 ਦੀ ਗੱਲ ਕਰੋ, ਸੋ ਉੱਥੇ ਵੀ ਤਨਖਾਹਾਂ ਜਿਹੜੀਆਂ ਨੇ ਉਹ ਘੱਟ ਨੇ, ਕਿਉਂਕਿ 6ਵਾਂ ਪੇ ਕਮਿਸ਼ਨ ਜਦੋਂ ਲੱਗਿਆ ਹੈ ਸੋ ਉਹਨਾਂ ਦੇ ਲੈਵਲ ਦੇ ਵਿੱਚ ਟੇਬਲ ਨੂੰ ਵੀ ਅੱਗੇ ਕੀਤਾ ਗਿਆ। ਸੋ ਇਹ ਲੈਟਰ ਦੀ ਹਜੇ ਤੱਕ ਕੋਈ ਵੀ ਆਪਾਂ ਗੱਲ ਜਿਹੜੀ ਉਹ ਇੱਥੇ ਨਹੀਂ ਕਰ ਸਕਦੇ, ਕਿਉਂਕਿ ਇਹ ਲੈਟਰ ਸਹੀ ਹੈ ਜਾਂ ਗਲਤ ਹੈ ਹਜੇ ਵੀ ਇਸ ਦੇ ਬਾਰੇ ਆਪਣਾ ਕੋਈ ਵਿਚਾਰ ਜਿਹੜਾ ਉਹ ਨਹੀਂ ਦੇ ਸਕਦੇ, ਕਿਉਂਕਿ ਲੈਟਰ ਫੇਕ ਹੈ ਜਾਂ ਸਹੀ ਹੈ ਇਸ ਦੇ ਬਾਰੇ ਕੁਝ ਪਤਾ ਹੀ ਨਹੀਂ ਹੈ। ਸੋ ਅਸੀਂ ਇਸ ਦੇ ਉੱਪਰ ਜਿਹੜੀ ਉਹ ਬਹੁਤੀ ਗੱਲ ਨਹੀਂ ਵੀ ਕਰਾਂਗੇ, ਕਿਉਂਕਿ ਉਸ ਲੈਟਰ ਦੇ ਬਾਰੇ ਇਹ ਸਹੀ ਹੈ ਜਾਂ ਗਲਤ ਹੈ ਅਜੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਸੋ ਇਸ ਲੈਟਰ ਨੂੰ ਫਿਲਹਾਲ ਦੇ ਤੌਰ ਤੇ ਫੇਕ ਹੀ ਸਮਝਿਆ ਜਾਵੇ, ਕਿਉਂਕਿ ਕਿਸੇ ਵੀ ਵੈਬਸਾਈਟ ਦੇ ਉੱਪਰ ਨਹੀਂ ਮਿਲੀ, ਹਜੇ ਤੱਕ ਇਸ ਨੂੰ ਕਿਤੇ ਵੀ ਅਪਲੋਡ ਨਹੀਂ ਕੀਤਾ ਗਿਆ। ਸੋ ਉਮੀਦ ਕਰਦੇ ਹਾਂ ਕਿ ਇਹ ਲੈਟਰ ਜਿਹੜੀ ਹੈ ਉਹ ਸਹੀ ਹੈ ਜਾਂ ਗਲਤ ਹੈ, ਇਸ ਦਾ ਜਦੋਂ ਪਤਾ ਲੱਗੇਗਾ ਉਦੋਂ ਹੀ ਇਸ ਦੇ ਉੱਪਰ ਗੱਲ ਜਿਹੜੀ ਉਹ ਕੀਤੀ ਜਾਵੇਗੀ। ਉਮੀਦ ਕਰਦੇ ਕਿ ਤੁਹਾਨੂੰ ਸਾਰੀ ਦੀ ਸਾਰੀ ਜਿਹੜੀ ਗੱਲ ਹੈ ਉਹ ਸਮਝ ਲੱਗੀ ਹੋਏਗੀ ਕਿ ਇੱਥੇ ਕੀ ਗੱਲ ਚੱਲ ਰਹੀ ਹੈ। ਸੋ ਮੋਟਾ-ਮੋਟਾ ਤੁਹਾਨੂੰ ਫਿਰ ਦੱਸ ਦਈਏ ਕਿ ਪੰਜਵੇਂ ਪੇ ਕਮਿਸ਼ਨ ਦੇ ਵਿੱਚ ਜੋ ਤਨਖਾਹਾਂ ਨੇ ਜੋ ਬਣਦੀਆਂ ਸੀ, ਪੰਜਵੇਂ ਪੇ ਕਮਿਸ਼ਨ ਦੇ ਵਿੱਚ ਜੋ ਤਨਖਾਹਾਂ ਬਣਦੀਆਂ ਹੁੰਦੀਆਂ ਸੀ, ਠੀਕ ਹੈ ਜੀ, ਪੰਜਵਾਂ ਪੇ ਕਮਿਸ਼ਨ ਦੇ ਵਿੱਚ ਜੋ ਤਨਖਾਹਾਂ ਬਣਦੀਆਂ ਸੀ ਸੇਮ ਉਹੀ ਤਨਖਾਹਾਂ ਸੈਵਨਥ ਵਿੱਚ ਬਣ ਰਹੀਆਂ ਨੇ। ਪਰ ਦਿੱਕਤ ਇਹ ਹੈ ਕਿ ਪੰਜਵੇਂ ਤੋਂ ਬਾਅਦ ਮੁਲਾਜ਼ਮਾਂ ਨੂੰ ਛੇਵਾਂ ਮਿਲ ਗਿਆ, ਪਰ ਸੱਤਵੇਂ ਵਾਲਿਆਂ ਦੇ ਉੱਪਰ ਛੇਵੇਂ ਦੇ ਲਾਭ ਜਿਹੜੇ ਆ ਉਹ ਲਾਗੂ ਨਹੀਂ ਹੋਏ। ਸੋ ਮੁਲਾਜ਼ਮਾਂ ਦੀ ਮੰਗ ਇਹੀ ਹੈ ਕਿ ਪੰਜਾਬ ਦੇ ਸਾਰੇ ਮੁਲਾਜ਼ਮਾਂ ਦੇ ਉੱਪਰ ਛੇਵਾਂ ਪੇ ਕਮਿਸ਼ਨ ਹੀ ਲਾਗੂ ਕੀਤਾ ਜਾਏ।
ਤੇ ਪੰਜਵੇਂ ਤੋਂ ਜਿਹੜਾ ਸੱਤਵਾਂ ਲਗਾਇਆ ਗਿਆ, ਜਾਂ ਤਾਂ ਇਸ ਨੂੰ ਰੱਦ ਕੀਤਾ ਜਾਏ ਜਾਂ ਇਸ ਨੂੰ ਕੇਂਦਰ ਦੇ ਬਰਾਬਰ ਦਾ ਦਿੱਤਾ ਜਾਏ ਜਾਂ ਫਿਰ ਸਾਰੇ ਮੁਲਾਜ਼ਮਾਂ ਤੇ ਹੀ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਏ। ਸੋ ਇਸੇ ਕਾਰਨ ਕੋਰਟ ਦੇ ਵਿੱਚ ਕੇਸ ਵੀ ਲੱਗਿਆ ਹੋਇਆ ਹੈ ਕਿ ਪੁਰਾਣਾ ਜਿਹੜਾ ਹੈ ਪੇ ਸਕੇਲ ਲਾਗੂ ਕੀਤਾ ਜਾਏ। ਉਮੀਦ ਕਰਦੇ ਹਾਂ ਸਾਰੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਏਗੀ। ਸੋ ਜੇਕਰ ਜਾਣਕਾਰੀ ਚੰਗੀ ਲੱਗੀ ਹੈ, ਸੋ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ ਤੇ ਇਸ ਵੀਡੀਓ ਦੇ ਵਿੱਚ ਜੋ ਅਸੀਂ ਗੱਲਾਂ ਕੀਤੀਆਂ ਨੇ, ਜੋ ਭੂਮਿਕਾ ਸਾਰੀ ਅਸੀਂ ਬੰਨੀ ਹੈ, ਹੋ ਸਕਦਾ ਹੈ ਮੇਰੇ ਸਮਝਾਉਣ ਦੇ ਵਿੱਚ ਵੀ ਕੋਈ ਗੜਬੜ ਹੋ ਗਈ ਹੋਵੇ। ਸੋ ਕੋਈ ਵੀ ਸ਼ਬਦ ਜੇਕਰ ਅੱਗੇ ਪਿੱਛੇ ਹੋ ਗਿਆ, ਸੋ ਉਸ ਨੂੰ ਵੀ ਖਿਮਾ ਕਰਨਾ, ਉਸ ਦੀ ਵੀ ਜਿਹੜੀ ਹੈ ਪਹਿਲਾਂ ਹੀ ਤੁਹਾਡੇ ਤੋਂ ਮਾਫੀ ਮੰਗ ਲੈਂਦੇ ਹਾਂ। ਪਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਕਿ ਜਿਨ੍ਹਾਂ ਨੂੰ ਵੀ ਇਸ ਦੇ ਬਾਰੇ ਨਹੀਂ ਬਹੁਤਾ ਪਤਾ ਕਿ ਪੇ ਕਮਿਸ਼ਨ ਕੀ ਸੀਗਾ, ਕੀ ਮੁਲਾਜ਼ਮਾਂ ਦੀ ਮੰਗ ਹੈ, ਸੋ ਉਸ ਨੂੰ ਵੀ ਜਿਹੜਾ ਸਾਰਿਆਂ ਤੱਕ ਪਹੁੰਚਾਇਆ ਜਾ ਸਕੇ। ਉਮੀਦ ਕਰਦੇ ਹਾਂ ਜਾਣਕਾਰੀ ਤੁਹਾਨੂੰ ਠੀਕ ਲੱਗੀ ਹੋਏਗੀ। ਸੋ ਧੰਨਵਾਦ ਆਪ ਸਭ ਦਾ ਇਸ ਵੀਡੀਓ ਨੂੰ ਵੇਖਣ ਤੇ ਔਰ ਧੰਨਵਾਦ ਆਪਣਾ ਜਿਹੜਾ ਹੈ ਸਮਾਂ ਸਾਨੂੰ ਦੇਣ ਦੇ ਲਈ। ਧੰਨਵਾਦ, thank you very much.